ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਸੀਂ ਚੋਣ ਲੜ ਰਹੇ ਲੜਨ ਜਾ ਰਹੇ ਹੋ?
ਮੇਰਾ ਨਾਮ ਅਮਰਜੀਤ ਸ਼ਰਮਾ, ਵਾਰਡ ਨੰਬਰ 16। ਇਲੈਕਸ਼ਨ ਆਈਆਂ ਤੇ ਵਾਰਡ ਨੇ ਸਾਰੇ ਨੇ ਆਖਿਆ ਵੀ ਵਾਰਡ ਦੇ ਵਿੱਚੋਂ ਆਪਣਾ ਉਮੀਦਵਾਰ ਖਲੋਣਾ ਚਾਹੀਦਾ ਵਾ ਔਰ ਵਾਰਡ ਨੇ ਮੈਨੂੰ ਖਿਲਾਰਿਆ ਔਰ ਵਾਰਡ ਦੀਆਂ ਉਮੀਦਾਂ ਤੇ ਪੂਰਿਆਂ ਉਤਰਨ ਲਈ। ਔਰ ਵਾਰਡ ਦੇ ਕੁਝ ਕੰਮ ਨੇ ਜਿਹੜੇ 15-16 ਸਾਲਾਂ ਤੋਂ ਪੈਂਡਿੰਗ ਪਏ ਨੇ, ਕੋਈ ਲਾਈਟਾਂ ਦਾ, ਕੋਈ ਪਾਣੀ ਦਾ, ਕੋਈ ਬੱਤੀ ਸੀਵਰੇਜ ਦਾ, ਉਹ ਕੰਮ ਕਦੀ ਹੋਏ ਨਹੀਂ ਸਾਡੇ ਵਾਰਡ ਦੇ ਵਿੱਚ। ਇੰਨੇ ਮੌਜੂਦਾ ਕੌਂਸਲਰ ਆਏ, ਕਿਸੇ ਨੇ ਨਹੀਂ ਕੀਤੇ। ਇਸ ਕਰਕੇ ਸਾਰੇ ਵਾਰਡ ਨੇ ਕਿਹਾ ਵੀ ਸਾਡਾ ਨੁਮਾਇੰਦਾ ਹੋਣਾ ਚਾਹੀਦਾ ਜਿਹੜਾ ਸਾਡੀਆਂ ਮੰਗਾਂ ਸਰਕਾਰ ਤੱਕ ਲੈ ਕੇ ਜਾਵੇ ਔਰ ਸਾਨੂੰ ਬਣਦਾ ਹੱਕ ਜੋ ਵੀ ਸਾਡਾ ਨਗਰ ਦਾ ਹੈਗਾ ਏ, ਉਹ ਮਿਲਣਾ ਚਾਹੀਦਾ। ਉਹਦੇ ਕਰਕੇ ਉਹਨਾਂ ਨੇ ਮੈਨੂੰ ਰਲ ਮਿਲ ਕੇ ਸਾਰਿਆਂ ਨੇ ਸਪੋਰਟ ਦੇ ਕੇ ਖਿਲਾਰਿਆ ਔਰ ਇਲੈਕਸ਼ਨ ਦੇ ਵਿੱਚ ਮੈਨੂੰ ਨੋਮੀਨੇਸ਼ਨ ਕਰਵਾਈ। ਔਰ ਹੁਣ ਉਹਨਾਂ ਦੀ ਆਸ ਇਹ ਆ ਵੀ ਸਾਡੇ ਇੱਥੇ ਕੁਝ ਨਸ਼ੇ ਦਾ ਔਰ ਕੁਝ ਆਪ ਜੀ ਨੂੰ ਪਤਾ ਏ ਵੀ ਇੱਥੋਂ ਦਾ ਜਿਹੜਾ ਸੀਵਰੇਜ ਦਾ ਪ੍ਰਬੰਧ ਆ, ਬਹੁਤ ਘਟੀਆ ਏ ਔਰ ਕੁਝ ਲਾਈਟਾਂ ਹੈ ਹੀ ਨਹੀਂ ਗੀਆਂ, ਨਾ ਮਾਤਰ ਲਾਈਟਾਂ ਨੇ। ਤੁਸੀਂ ਸ਼ਾਮ ਨੂੰ ਆ ਕੇ ਵੇਖ ਲਿਓ, ਇੱਥੇ ਰੋਡ ਤੇ ਕੋਈ ਲਾਈਟ ਨਹੀਂ ਜਗਦੀ, ਮਹੱਲਿਆਂ 'ਚ ਕੋਈ ਲਾਈਟ ਨਹੀਂ ਹੈਗੀ। ਲੁੱਟਾਂ ਖੋਹਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਫਿਰੌਤੀਆਂ ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਦਾ ਕੀ ਹਾਲ ਕਰਤਾ ਹੈ ਨਸ਼ਿਆਂ ਨੇ। ਔਰ ਇਹਦੇ ਕਰਕੇ ਕਿਸੇ ਵੇਲੇ ਨਾ ਚਾਹੁੰਦਿਆਂ ਵੀ, ਕੋਈ ਮਨ ਦੇ ਵਿੱਚ ਇਹ ਨਹੀਂ ਕਿ ਨਾ ਚਾਹੁੰਦਿਆਂ ਵੀ ਖਲੋ ਕੇ ਔਰ ਚਿੱਕੜ 'ਚ, ਚਿੱਕੜ ਨੂੰ ਸਾਫ਼ ਕਰਨਾ ਹੋਵੇ ਤੇ ਚਿੱਕੜ 'ਚ ਉਤਰਨਾ ਪੈਂਦਾ ਹੈ ਔਰ ਉਤਰ ਕੇ ਗੰਦਗੀ ਸਾਫ਼ ਕਰੀਦੀ ਹੈ। ਔਰ ਆਸ ਆ ਸਾਡੇ ਇਲਾਕੇ ਨੂੰ ਵੀ ਅਸੀਂ ਇਹ ਕੰਮ ਪੂਰੇ ਕਰਾਂਗੇ।
ਤੇ ਤੁਸੀਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਹੋ?
ਆਜ਼ਾਦ ਜੀ।
ਤੇ
ਚੋਣ ਨਿਸ਼ਾਨ ਮੇਰਾ ਐਰੋਪਲੇਨ ਜੀ, ਹਵਾਈ ਜਹਾਜ਼ ਮੇਰਾ ਚੋਣ ਨਿਸ਼ਾਨ ਹੈ।
ਕਿੰਨਾ ਕੁ ਲੋਕਾਂ ਦਾ ਜਿਹੜਾ ਸਮਰਥਨ ਮਿਲ ਰਿਹਾ ਤੁਹਾਨੂੰ?
ਸਮਰਥਨ ਕੱਲ ਮੈਂ ਪਹਿਲੇ ਦਿਨ ਹੀ ਇੱਥੇ ਡੋਰ ਟੂ ਡੋਰ ਹੋਇਆ ਔਰ ਭਰਵਾਂ ਹੁੰਗਾਰਾ ਦਿੱਤਾ ਜੀ ਹਰ ਘਰ ਨੇ। ਇੱਕ ਤੇ ਵੋਟ ਮੰਗਣ ਜਾਣਾ ਹੁੰਦਾ, ਮੈਂ ਵੋਟ ਮੰਗਣ ਗਿਆ, ਲੋਕੀ ਮੇਰੇ ਨਾਲ ਚੱਲ ਕੇ ਆਂਦੇ ਵੀ ਅਸੀਂ ਵੋਟ ਆਨੇ ਆ, ਤੁਸੀਂ ਸਾਨੂੰ ਕੀ ਕਹਿਣ ਆਏ ਜੀ, ਅਸੀਂ ਖੁਦ ਜਾ ਕੇ ਲੋਕਾਂ ਨੂੰ ਵੋਟਾਂ ਆਖਾਂਗੇ ਜੀ।
ਯਾਨੀ ਕਿ ਪੂਰਾ ਸਮਰਥਨ ਮਿਲ ਰਿਹਾ?
ਪੂਰਾ ਸਮਰਥਨ ਜੀ।
ਨਾਂ ਤੇ ਕਿਹੜਾ ਆਪਣਾ ਨਗਰ ਹੈ?
ਮੇਰਾ ਨਾਮ ਸੁਖਦੇਵ ਸਿੰਘ ਹੈ, ਅਸੀਂ ਮਾਸਟਰ ਕਲੋਨੀ ਦੇ ਰਹਿਣ ਵਾਲੇ ਹਾਂ ਜੀ। ਤੇ ਅਸੀਂ ਬਹੁਤ ਉਮੀਦ ਅਤੇ ਆਸ ਦੇ ਨਾਲ ਅਸੀਂ ਆਪਣਾ ਕੈਂਡੀਡੇਟ ਆਜ਼ਾਦ ਖਿਲਾਰਿਆ। ਉਹਦੇ ਵਿਚਾਰ ਅਤੇ ਬਹੁਤ ਵਧੀਆ ਕੰਮ ਕਰਨ ਤੇ ਉਮੀਦਵਾਰ ਜਿੱਤਣ ਤੋਂ ਪਹਿਲਾਂ ਵੀ ਸਾਡੇ ਬਹੁਤ ਵਧੀਆ ਕੰਮ ਕਰਦਾ ਸੀ। ਜਦੋਂ ਅਸੀਂ ਆਉਂਦੇ ਸੀ, ਉਹ ਸਾਡੇ ਨਾਲ ਜਾਣ ਨੂੰ ਤਿਆਰ ਰਹਿੰਦਾ ਸੀ। ਅਸੀਂ ਸਭ ਤੋਂ ਜਿਹੜਾ ਸਾਡਾ ਜ਼ਿਆਦਾ ਮੁੱਦਾ ਵਾ, ਇੱਥੇ ਅਸੀਂ ਸੀਵਰੇਜ ਦਾ ਮੁੱਦਾ, ਗਲੀਆਂ ਨਾਲੀਆਂ ਦਾ ਮੁੱਦਾ, ਉਹਦੇ ਉੱਤੋਂ ਹੀ ਉੱਪਰ ਉੱਠ ਕੇ ਅਸੀਂ ਇੱਥੇ ਆਪਣੇ ਉਮੀਦਵਾਰ ਨੂੰ ਆਖਾਂਗੇ ਕਿ ਇੱਕ ਸਾਨੂੰ ਲਾਇਬ੍ਰੇਰੀ ਜਿਹੜੀ ਆ ਸਿਟੀਜ਼ਨਾਂ ਵਾਸਤੇ ਬਣਾਉਣ ਦੀ ਉਮੀਦ ਅਸੀਂ ਰੱਖਦੇ ਹਾਂ। ਜੇ ਸਾਨੂੰ ਉਹਦੇ ਵਿੱਚ ਕੋਈ ਸਰਕਾਰ ਪੈਸਾ ਦੇਵੇ ਜਾਂ ਨਾ ਦੇਵੇ, ਅਸੀਂ ਫਿਰ ਆਪਣੇ ਤੌਰ ਤੇ ਵਰਕਰ ਦੀ ਕਮੇਟੀ ਬਣਾ ਕੇ ਆਪਣੇ ਤੌਰ ਤੇ ਬਣਾਉਣ ਦੇ ਅਸੀਂ ਸਮਰੱਥਾ ਰੱਖਦੇ ਹਾਂ। ਅਸੀਂ ਇਸ ਕਰਕੇ ਲੋਕਾਂ ਦੇ ਨਾਲ ਹਰ ਇੱਕ ਨਾਲ, ਕਿਸੇ ਭੈਣ ਭਰਾ ਦੇ ਦੁੱਖ ਤਕਲੀਫ, ਉਹਦਾ ਕੋਈ ਜਿਹੜਾ ਬੰਦਾ ਬਹੁਤ ਗਰੀਬ ਆ, ਬੱਚਾ ਪੜ੍ਹਦਾ ਨਹੀਂ ਆ, ਉਹਦੀ ਪੜ੍ਹਾਉਣ ਦੇ ਵੀ ਅਸੀਂ ਸਾਰੀ ਜਿਹੜੀ ਵਰਕਰ ਆ, ਅਸੀਂ 40 45 ਅਸੀਂ ਮੈਂਬਰ ਇਕੱਠੇ ਰਹਿੰਦੇ ਆ, ਅਸੀਂ ਉਹਨੂੰ ਵੀ ਪੜ੍ਹਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।